ਮੈਂ ਡਿੰਪੀ ਢਿੱਲੋਂ ਬਾਰੇ ਪੁੱਛ ਰਿਹਾ ਸੀਗਾ ਕਿ ਕੀ ਲੱਗਦਾ ਤੁਹਾਨੂੰ ਕਿ ਇਸ ਤਰ੍ਹਾਂ ਚਲੇ ਜਾਣਾ, ਹਾਲਾਤ ਕੀ ਨੇ? ਕੋਈ ਵਰਕਿੰਗ ਸਟਾਈਲ ਤੋਂ ਪ੍ਰੋਬਲਮ ਹੈ, ਲੀਡਰਸ਼ਿਪ ਤੋਂ ਪ੍ਰੋਬਲਮ ਹੈ, ਜਾਂ ਕਹਿ ਲਓ ਕਿ ਕੁਝ ਅੰਦਰੂਨੀ ਐਸਾ ਚੱਲ ਰਿਹਾ ਜੋ ਬਾਹਰੀ ਤੌਰ ਤੇ ਸ਼ਾਇਦ ਕਿਸੇ ਨੂੰ ਨਾ ਪਤਾ ਹੋਵੇ ਕਿ ਬਈ ਯਾਰ ਡਿੰਪੀ ਢਿੱਲੋਂ ਜਿਹੜਾ ਹੈ ਵਫਾਦਾਰ ਬੰਦਾ ਸੀ ਬਾਦਲ ਪਰਿਵਾਰ ਦਾ, ਉਹ ਬੰਦਾ ਜਿਹੜਾ ਸ਼ਾਇਦ ਮੈਨੂੰ ਲੱਗਦਾ ਕਿ ਬਾਦਲ ਸਾਹਿਬ ਦੇ ਘਰ ਤੱਕ ਐ ਸਿੱਧਾ ਜਾ ਸਕਦਾ ਸੀ, ਕੋਈ ਰੋਕ ਟੋਕ ਨਹੀਂ, ਉਹਦਾ ਜਾਣਾ, ਇਹ ਸਾਰਾ ਐਪੀਸੋਡ ਜਿਹੜਾ ਹੈ ਇਸ ਨੂੰ ਤੁਸੀਂ ਕਿਵੇਂ ਵੇਖਦੇ ਹੋ ਕਿ ਪ੍ਰੋਬਲਮ ਕਿੱਥੇ ਹੈ, ਸਮੱਸਿਆ ਕਿੱਥੇ ਆ?
ਦੇਖੋ, ਮੈਂ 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 ਕਹੂੰਗਾ ਸ਼੍ਰੋਮਣੀ ਅਕਾਲੀ ਦਲ ਲਈ ਬੜਾ ਮੰਦਭਾਗਾ ਹੈ।
ਇਤਿਹਾਸ ਉੱਥੇ ਹੀ ਆ ਕੇ ਖੜ ਗਿਆ।
ਪਹਿਲੀ ਤਾਂ ਮੈਂ ਇੱਕ ਬੇਨਤੀ ਕਰਾਂ ਕਿ ਸ਼੍ਰੋਮਣੀ ਅਕਾਲੀ ਜਿਹੜਾ ਪਚਾਨਵੇਂ ਦਾ ਮੈਂ ਬਾਈ ਇਲੈਕਸ਼ਨ ਦੀ ਗੱਲ ਜਿੱਥੇ ਮੈਂ ਛੱਡ ਗਿਆ, ਜਿਹੜਾ ਬਾਈ ਸੌ ਵੋਟ ਤੇ ਜਿੱਤੇ, ਗਿੱਦੜਬਾਹੇ ਦੇ ਲੋਕਾਂ 'ਚ ਵੀ ਉਸ ਕਿਸਮ ਦਾ ਜਜ਼ਬਾ ਹੁੰਦਾ ਸੀ ਉਸ ਵੇਲੇ ਕਿ ਜਦੋਂ ਇਲੈਕਸ਼ਨ ਪੋਸਟਪੋਨ ਹੋਇਆ ਨਾ ਤੇ ਬਾਦਲ ਸਾਹਿਬ ਵੀ ਬਹੁਤ ਘਬਰਾ ਗਏ ਸੀ।
ਜੀ ਜੀ ਜੀ
ਔਰ ਬਾਦਲ ਸਾਹਿਬ ਨੂੰ ਜਿਵੇਂ ਨਹੀਂ ਹੁੰਦਾ ਕਿ ਜਦੋਂ ਬਹੁਤ ਵੱਡੀ ਗੱਲ ਵਾਪਰ ਜੇ ਬੰਦੇ ਨੂੰ ਬੁਖਾਰ ਤੱਕ ਚੜ੍ਹ ਜਾਂਦਾ, ਬਾਦਲ ਸਾਹਿਬ ਦੀ ਸਿਹਤ ਵੀ ਢਿੱਲੀ ਹੋਈ, ਪਰ ਬਾਦਲ ਸਾਹਿਬ ਕੁਝ ਘੰਟਿਆਂ 'ਚ ਹੀ ਸੰਭਲੇ ਤੇ ਸੰਭਲ ਕੇ ਦੁਬਾਰਾ ਸਾਰਿਆਂ ਦੀ ਮੀਟਿੰਗ ਕੀਤੀ।
ਜੀ ਜੀ ਜੀ
ਮੀਟਿੰਗ ਕਰਕੇ ਜਿਹੜੇ ਬਾਹਰਲੇ ਲੀਡਰ ਸੀ ਉਹਨਾਂ ਨੂੰ ਕਿਹਾ ਵੀ ਚੌਵੀ ਘੰਟੇ ਦੀ ਤੁਹਾਨੂੰ ਛੁੱਟੀ ਹੈ, ਤੁਸੀਂ ਜਾਇਓ ਤੇ ਆ ਕੇ ਫੇਰ ਮੋਰਚਿਆਂ 'ਚ ਡਟ ਜਾਓ। ਤੇ ਪਿੰਡਾਂ ਵਾਲੀਆਂ ਪੰਚਾਇਤਾਂ ਸੀ ਅਗਲੇ ਦਿਨ ਬੁਲਾਈਆਂ, ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਉਦੋਂ ਤੋਂ ਹੀ ਸਰਗਰਮ ਸੀ। ਤੇ ਪਿੰਡਾਂ ਵਾਲੇ ਪੰਚਾਇਤਾਂ ਨੂੰ ਇਹ ਕੀ ਕਿਹਾ ਕਿਹਾ ਕੀ ਕਿ ਬਾਦਲ ਸਾਹਿਬ ਦੀ ਜਿਵੇਂ ਆਦਤ ਹੈ, ਸਰਦਾਰ ਸਾਹਿਬ ਇਲੈਕਸ਼ਨ ਬਹੁਤ ਟਫ ਹੈ, ਜੇ ਇੱਥੇ ਆਪਾਂ ਹਾਰ ਗਏ ਤੇ ਪਾਰਟੀ ਡਿੱਗ ਜਾਣੀ ਹੈ, ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਵੀ ਮੇਰੇ ਹੱਥ ਖੜੇ ਆ ਵੀ ਹੁਣ ਤਾਂ ਮੇਰੇ ਕੋਲੋਂ ਵੀ ਪੈਸੇ ਵੀ ਖਤਮ ਹੈ।
ਜੀ
ਔਰ ਇਹੋ ਜਿਹੇ ਹਾਲਾਤ ਹੈ ਕਿ ਹਰ ਬੰਦੇ ਨੂੰ ਵੀ ਸਰਦਾਰ ਸਾਹਿਬ ਤੁਹਾਡੀ ਤਾਂ ਪੰਜਾਹ ਸੱਠ ਕਿੱਲਿਆਂ ਦੀ ਖੇਤੀ ਹੈ, ਪੰਜ ਪੰਜ ਲੱਖ ਰੁਪਈਆ ਘਰੇ ਲਿਆ ਕੇ ਰੱਖੋ, ਇਲੈਕਸ਼ਨਾਂ ਵੇਲੇ ਖਰਚਣਾ ਪੈਣਾ। ਮਤਲਬ ਜੇ ਮੈਂ ਗਲਤ ਨਾ ਹੋਵਾਂ, ਤੁਸੀਂ ਇਹ ਹੁੰਦਾ ਨਾ ਜੀ ਇਲੈਕਸ਼ਨ ਨੂੰ ਇਲੈਕਸ਼ਨ ਹੋਵੇ, ਵਿਆਹ ਹੋਵੇ, ਕੋਈ ਕਾਰਜ ਹੋਵੇ ਤਾਂ ਉਹ ਇੱਕ ਮਿਥਿਆ ਹੁੰਦਾ ਵੀ ਇੰਨੇ ਕੁ ਪੈਸਿਆਂ ਨਾਲ ਸਰਜੂ ਬੰਦਾ, ਉਸੇ ਹਿਸਾਬ ਨਾਲ ਜੇ ਲੱਗਦਾ ਵੀ ਵੱਧ ਤਾਂ ਖੁੱਲੇ ਵੀ ਖਰਚ ਪੈਂਦਾ।
ਅੱਛਾ, ਫਾਈਨੈਂਸ਼ੀਅਲੀ ਵੀ ਸਥਿਤੀ ਉਸ ਵੇਲੇ ਡਾਮਾਡੋਲ ਸੀ ਪਾਰਟੀ ਪਾਰਟੀ ਪੱਧਰ ਤੇ
ਤੇ ਇਹ ਇਹ ਥੋੜੀ ਪਤਾ ਸੀ ਕਿ ਚੌਵੀ ਘੰਟੇ ਪਹਿਲਾਂ ਇਲੈਕਸ਼ਨ ਪੋਸਟਪੋਨ ਹੋ ਜਾਊਗਾ।
ਇਲੈਕਸ਼ਨ।
ਤਾਂ ਉਹ ਜਦੋਂ ਫਿਰ ਮੈਨੂੰ ਇਹ ਵੀ ਯਾਦ ਹੈ ਕਿ ਇੱਕ ਕਰੋੜ ਤੀਹ ਲੱਖ ਰੁਪਈਆ ਕਿ ਪੈਂਤੀ ਲੱਖ ਰੁਪਈਆ, ਔਰ ਬਾਦਲ ਸਾਹਿਬ ਹਰੇਕ ਨੂੰ ਕਹਿੰਦੇ ਰਹੇ ਵੀ ਦੇਖੋ ਮਹੀਨੇ ਦੋ ਲੱਗ ਜਾਣ, ਚਾਰ ਲੱਗ ਜਾਣ ਤੇ ਹੱਦ ਛੇ ਲੱਗ ਜਾਣ, ਮੈਂ ਤੁਹਾਡੇ ਮੋੜ ਦੂੰ, ਪਰ ਤੁਸੀਂ ਪੈਸੇ ਲਾ ਦਿਓ। ਔਰ ਮੇਰਾ ਖਿਆਲ ਹੈ ਇੱਕ ਕਰੋੜ ਪੈਂਤੀ ਚਾਲੀ ਲੱਖ ਰੁਪਈਆ ਸਾਡੇ ਉਹ ਵਰਕਰਾਂ ਨੇ, ਜ਼ਿਮੀਂਦਾਰਾਂ ਨੇ, ਜੱਟਾਂ ਨੇ ਆਪਦੇ ਆੜ੍ਹਤੀਆਂ ਤੋਂ ਲਿਆ ਲਿਆ ਕੇ ਖਰਚਿਆ। ਉਹ ਜਜ਼ਬਾ ਸੀ। ਅੱਜ ਸਥਿਤੀ ਪਲਟ ਗਈ ਹੈ। ਅੱਜ ਅੱਜ ਕੋਈ ਕਹਿੰਦਾ ਜੀ ਇਹਨਾਂ ਨੇ ਰੇਤੇ ਬਜਰੀ ਬਹੁਤ ਬਣਾ ਲਈ,
ਅੱਛਾ, ਇਸ ਤਰ੍ਹਾਂ ਇਲੈਕਸ਼ਨ ਲੜਿਆ ਗਿਆ ਸੀ ਉਹ
ਮਤਲਬ ਪਾਰਟੀ ਵੱਲੋਂ ਖੁਦ ਬਾਦਲ ਸਾਹਿਬ ਜਿਹੜਾ ਕੁਝ ਕਰ ਰਹੇ ਸੀ ਕਰ ਰਹੇ ਸੀ, ਪਰ ਮੈਂ ਤੁਹਾਨੂੰ ਇੱਕ ਪਿੰਡ ਦੇ ਵਰਕਰ ਦਾ ਜਜ਼ਬਾ ਦੱਸਦਾ।
ਜੀ ਜੀ, ਮਤਲਬ ਕਿ ਇਸ ਤਰ੍ਹਾਂ ਇਲੈਕਸ਼ਨ ਲੜਿਆ ਲੋਕਾਂ ਨੇ,
ਤਾਂ ਉਦੋਂ ਬਾਅਦ ਅੱਜ ਸਥਿਤੀ ਜਿਹੜੀ ਹੈ ਨਾ ਪਚਾਨਵੇਂ ਤੋਂ ਬਾਅਦ ਇੱਥੋਂ ਤੱਕ ਆ ਕੇ ਖੜ ਗਈ ਹੈ ਮਿੰਟੂ ਜੀ, ਕਿ ਅੱਜ ਇਹ ਬਣ ਗਿਆ ਵੀ ਸਰਕਾਰਾਂ ਦੇ ਵਿੱਚ ਬਹੁਤ ਕੁਝ ਬਣਾ ਲਿਆ। ਮਤਲਬ ਇਹ ਕੀ ਬਣਾਇਆ ਕੀ ਨਹੀਂ ਬਣਾਇਆ ਇਹ ਇੱਕ ਵੱਖਰੀ ਜਾਂਚ ਦਾ ਤੇ ਵੱਖਰੀ ਗੱਲਬਾਤ ਦਾ ਵਿਸ਼ਾ ਹੈ, ਪਰ ਹਰ ਵੋਟਰ ਦੇ ਤੇ ਹਰ ਵਰਕਰ ਦੇ ਮਨ 'ਚ ਹੋ ਗਿਆ ਵੀ ਯਾਰ ਸਰਕਾਰਾਂ 'ਚ ਇਹਨਾਂ ਨੇ ਬਹੁਤ ਕੁਝ ਬਣਾ ਲਿਆ ਤੇ ਸੁਖਬੀਰ ਸਿੰਘ ਬਾਦਲ ਕੋਲੇ ਹਜ਼ਾਰਾਂ ਕਰੋੜ ਰੁਪਈਆ ਹੈ। ਉਹ ਫਿਰ ਹੁਣ ਥੱਲਿਓਂ ਜਿਹੜਾ ਦਸ ਦਸ ਰੁਪਈਏ ਜਾਂ ਆੜ੍ਹਤੀਆਂ ਤੋਂ ਪੈਸੇ ਲਿਆ ਕੇ ਖਰਚਣ ਵਾਲਾ ਜਿਹੜਾ ਸੀਗਾ ਮਾਦਾ, ਉਹ ਸਮਝ ਲਓ ਮਾਈਂਡ ਸੈਟ ਹੀ ਚੇਂਜ ਹੋ ਗਿਆ, ਚੇਂਜ ਹੋ ਗਿਆ।
ਸੱਭਿਆਚਾਰ ਹੀ ਖਤਮ ਹੋ ਗਿਆ ਪਾਰਟੀ ਸੱਭਿਆਚਾਰ।
ਮਤਲਬ ਇਹ ਇਹ ਮੈਂ ਤੁਹਾਨੂੰ ਬੇਨਤੀ ਕਰਾਂ, ਇੱਕ ਤਾਂ ਇਹ ਹੈਗਾ, ਇੱਕ ਲੜਾਈ ਵਾਲਾ ਮਾਦਾ ਨਹੀਂ। ਇੱਕ ਅੱਜ ਜਿਹੜੀ ਜਿਵੇਂ ਹੁਣ ਅੱਜ ਤਾਂ ਟੁੱਟ ਭੱਜ ਹੋ ਗਈ ਡਿੰਪੀ ਦਾ ਜਾਣਾ। ਦੇਖੋ ਡਿੰਪੀ ਉਸ ਵੇਲੇ ਹੀ ਲਾਈਮਲਾਈਟ ਚ ਆਉਂਦੇ ਆ, ਭਾਵੇਂ ਸ਼ੁਰੂ ਤੋਂ ਬਾਦਲ ਸਾਹਿਬ ਨਾਲ ਚੱਲਦੇ ਸੀਗੇ, ਤੇ ਪਰ ਫਿਰ ਵੀ ਲਾਈਮਲਾਈਟ 'ਚ ਪਚਾਨਵੇਂ ਤੇ ਬਾਈ ਇਲੈਕਸ਼ਨ 'ਚ ਹੀ ਆਉਂਦੇ। ਬਾਦਲ ਸਾਹਿਬ ਦਾ ਡੇਰਾ ਹੀ ਡਿੰਪੀ ਬਾਈ ਦੇ ਘਰੇ ਸੀਗਾ।
ਓਕੇ,
ਔਰ ਮੈਨੂੰ ਉਹ ਵੀ ਦਿਨ ਯਾਦ ਹੈ ਕਿ ਜਦੋਂ ਮੰਨ ਲਓ ਗੁਰਮੀਤ ਜਿਹੜਾ ਉਸ ਵੇਲੇ ਦਾ ਪੋਲੀਟੀਕਲ ਸੈਕਟਰੀ ਸੀ ਸੀਐਮ ਦਾ, ਬਾਹਰ 'ਚ ਖੜੀਆਂ ਬੱਸਾਂ ਭੰਨੀਆਂ, ਘਰ ਤੇ ਫਾਇਰ ਕੀਤੇ।
ਇਹਨਾਂ ਦੇ ਇੱਥੇ ਉਸਨਰ ਚੌਂਕ ਵਾਲੇ ਘਰ
ਹਾਂ, ਤਾਂ ਉਹ ਜਦੋਂ ਜਦੋਂ ਲੇਡੀਜ਼ ਘਰੇ ਹੋਣ ਸਾਡੇ ਆਂਟੀ ਵਰਗੀਆਂ ਜਾਂ ਦੂਜੇ ਤੀਜੇ, ਤੇ ਬੰਦੇ ਦਾ ਮਤਲਬ ਕਾਲਜਾ ਬਾਹਰ ਨੂੰ ਆਉਂਦਾ ਵੀ ਬਾਹਰ 'ਚ ਤੁਹਾਡੇ ਫਾਇਰਿੰਗ ਹੁੰਦੀ ਹੋਵੇ ਇਸ ਕਰਕੇ ਕਿ ਤੁਸੀਂ ਬਾਦਲ ਸਾਹਿਬ ਨੂੰ ਘਰੇ ਕਿਉਂ ਠਹਿਰਾਇਆ, ਹਨਾ। ਮਤਲਬ ਇਸ ਕਿਸਮ ਦਾ ਉਹ ਉਹ ਮਾਹੌਲ ਸੀਗਾ, ਉਸ ਕਿਸਮ ਦੇ ਲੜਦੇ ਆਉਂਦੇ ਸੀ। ਤੇ ਪਰਿਵਾਰ 'ਚ ਸਿੱਧੇ ਜਾਣਾ ਜਾਂ ਘਰ ਸਿੱਧੇ ਜਾਣਾ, ਇਹ ਤਾਂ ਬੜੀਆਂ ਛੋਟੀਆਂ ਗੱਲਾਂ ਹੈ, ਕਿਉਂਕਿ ਇਹ ਤਾਂ ਮੇਰੇ ਖਿਆਲ ਹੈ ਕਿ ਬਹੁਤ ਛੋਟੀ ਗੱਲ ਹੈ ਉਸ ਗੱਲ ਦੇ ਸਾਹਮਣੇ ਕਿ ਤਾਂ ਪਰਿਵਾਰ ਹੀ ਇੱਕ ਗਿਣਿਆ ਜਾਂਦਾ ਸੀ। ਔਰ ਦੂਜੀ ਗੱਲ, ਸਾਹਿਬ ਮਨਪ੍ਰੀਤ ਸਿੰਘ ਬਾਦਲ ਉਸ ਵੇਲੇ ਤੋਂ ਇਲੈਕਸ਼ਨ ਲੜਦੇ ਆ, ਔਰ ਡਿੰਪੀ ਬਾਈ ਦਾ ਮਨਪ੍ਰੀਤ ਸਿੰਘ ਬਾਦਲ ਨਾਲ ਭਾਵੇਂ ਲਿਹਾਜ਼ ਬਹੁਤ ਜ਼ਿਆਦਾ ਸੀ, ਪਰ ਜਿਹੜਾ ਦਿਲੋਂ ਯਾਰਾਨਾ ਸੀ ਉਹ ਸੁਖਬੀਰ ਸਿੰਘ ਬਾਦਲ ਨਾਲ ਹੀ ਸੀ।
ਸੁਖਬੀਰ ਸਿੰਘ ਬਾਦਲ ਨਾਲ।
ਔਰ ਮਨਪ੍ਰੀਤ ਸਿੰਘ ਬਾਦਲ ਵੀ ਸਮਝਦੇ ਸੀ ਵੀ ਇਹ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਬੰਦੇ ਆ, ਔਰ ਉਹ ਵੀ ਕਹਿੰਦਾ ਸੀ ਵੀ ਇਹ ਮੇਰੇ ਬੰਦੇ ਆ। ਔਰ ਉਹਨਾਂ ਨੇ ਇਲੈਕਸ਼ਨ ਦੇ ਨੇੜੇ ਆ ਕੇ ਚਾਰ ਪੰਜ ਪਿੰਡਾਂ 'ਚ ਕੰਮ ਜ਼ਰੂਰ ਕਰਦੇ ਸੀ, ਵਰਨਾ ਉਹ ਬਾਕੀ ਦਾ ਕੰਮ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਨਾਲ ਹੀ ਜਿਹੜਾ ਸੀ ਕਰਦੇ।
ਜ਼ਿਆਦਾ
ਰਿਲੇਸ਼ਨ ਸਾਰਿਆਂ ਦੇ ਬਹੁਤ ਵਧੀਆ ਸੀ। ਜਦੋਂ ਅਸੀਂ ਵੀ ਗਿੱਦੜਬਾਹੇ ਦੇ ਵਿੱਚ ਵਿਚਰਨਾ, ਮੰਨ ਲਓ ਦੋ ਤਿੰਨ ਦਿਨ ਮਨਪ੍ਰੀਤ ਨੇ ਇਕੱਠੇ ਵਿਚਰਨਾ, ਤੇ ਜੇ ਸਾਨੂੰ ਦੁਪਹਿਰ ਦੀ ਰੋਟੀ ਜੇ ਨਹੀਂ ਖਾਧੀ ਤੇ ਅਸੀਂ ਫੋਨ ਹੀ ਕਰਨਾ, ਡਿੰਪੀ ਜਾਂ ਅੰਕਲ ਕੋਈ ਘਰੇ ਹੋਣ ਤੇ ਭਾਵੇਂ ਨਾ ਹੋਣ, ਆਂਟੀ ਨੇ ਰੋਟੀ ਸਾਨੂੰ ਤਿਆਰ ਕਰ ਦੇਣੀ ਤੇ ਅਸੀਂ ਖਾ ਲੈਣੀ। ਮਤਲਬ ਰਿਲੇਸ਼ਨਾਂ 'ਚ ਕੋਈ ਕਮੀ ਨਹੀਂ ਸੀ, ਪਰ ਉਹ ਗਿਣੇ ਜਾਂਦੇ ਸੀ ਕਿ ਇਹ ਸੁਖਬੀਰ ਸਿੰਘ ਬਾਦਲ ਸਾਹਿਬ ਦੇ।
ਇਨ ਇੰਨਾ ਜ਼ਿਆਦਾ ਸੁਖਬੀਰ ਸਿੰਘ ਦੇ ਪਾਲੇ ਦੇ ਬੰਦੇ।
ਅੱਜ ਮੇਰਾ ਖਿਆਲ ਹੈ ਕਿ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਗਲਤ ਫੈਸਲਿਆਂ ਦਾ ਹੀ ਇਹ ਨਤੀਜਾ ਹੈ।
ਅੱਛਾ ਜੀ,
ਜੇ ਮੰਨ ਲਓ ਮੈਂ ਹਾਲਾਂਕਿ ਪੋਲੀਟੀਕਲ ਬੰਦੇ ਕਈ ਮੈਂ ਡਿਬੇਟਾਂ ਵੀ ਕੱਲ੍ਹ ਦੇਖੀਆਂ ਕਿ ਜੇ ਹੋ ਸਕਦਾ ਜੇ ਅਨਾਉਂਸ ਕਰ ਦਿੰਦੇ ਤੇ ਫਿਰ ਟਿਕਟ ਲੈ ਕੇ ਭੱਜ ਜਾਂਦਾ, ਤੇ ਟਿਕਟ ਕਿਹੜੀ ਐਸੀ ਸੀ ਜਿਹੜੀ ਟਰਾਲੀ ਸੀ, ਮੁੜ ਕੇ ਮੁੜਨੀ ਨਹੀਂ ਸੀ। ਅੱਜ ਜੇ ਟਿਕਟ ਜੇ ਅਨਾਉਂਸ ਕੀਤਾ ਹੁੰਦਾ ਸੁਖਬੀਰ ਸਿੰਘ ਬਾਦਲ ਨੇ ਵੀ ਡਿੰਪੀ ਇਲੈਕਸ਼ਨ ਲੜੂਗਾ, ਜਾਂ ਕਿਸੇ ਪਿੰਡ 'ਚ ਇਹ ਕਿਹਾ ਹੁੰਦਾ ਵੀ ਯਾਰ ਡਿੰਪੀ ਨੂੰ ਤੁਸੀਂ ਆਪਦੇ ਪਿੰਡ 'ਚੋਂ ਜਿਤਾ ਕੇ ਭੇਜਣਾ, ਤੇ ਉਹਦਾ ਦਿਲ ਖੜਾ ਰਹਿੰਦਾ ਸ਼ਾਇਦ।
ਹੂੰ ਬਿਲਕੁਲ, ਉਹਦੇ ਚ ਗੱਲ ਜੀ ਜੀ
ਮੈਂ ਮੈਂ ਇੱਕ ਮੈਨੂੰ ਗੱਲ ਪੂਰੀ ਮੈਨੂੰ ਪੂਰੀ ਕਰ ਲੈਣ। ਤਾਂ ਉਹ ਜੇ ਮੰਨ ਲਓ ਅਨਾਉਂਸ ਵੀ ਕਰ ਦਿੰਦੇ, ਮੰਨ ਲਓ ਅਫੀਸ਼ੀਅਲੀ ਅਨਾਉਂਸਮੈਂਟ ਕਰ ਦਿੰਦੇ, ਅੱਜ ਪਿੰਡ ਦੇ ਹਰੇਕ ਵਰਕਰ ਨੂੰ ਉਹ ਕਹਿਣ ਜੋਗਰੇ ਹੋ ਜਾਂਦੇ ਵੀ ਯਾਰ ਮੈਂ ਤਾਂ ਟਿਕਟ ਹੀ ਦੇ ਸਕਦਾ ਸੀ ਨਾ, ਤੇ ਮੈਂ ਚਾਰ ਪੈਸੇ ਵੀ ਖਰਚਣ ਨੂੰ ਕਹਿੰਦਾ ਸੀ ਵੀ ਮੈਂ ਖਰਚੂੰਗਾ ਨਾਲ ਤੇਰੇ ਬਰਾਬਰ, ਤੇ ਤੂੰ ਇਲੈਕਸ਼ਨ ਲੜ। ਤੇ ਜੇ ਅੱਜ ਟਿਕਟ ਲੈ ਕੇ ਭੱਜਦਾ ਤਾਂ ਲੋਕਾਂ ਦੇ ਵਿੱਚ ਡਿੰਪੀ ਦੀ ਜਿਹੜੀ ਆ ਉਹ ਥੂ ਥੂ ਹੋਣੀ ਸੀ ਤੇ ਸੁਖਬੀਰ ਸਿੰਘ ਬਾਦਲ ਦੀ ਚੜ੍ਹਾਈ ਹੋਣੀ ਸੀ।
ਬਿਲਕੁਲ, ਇਹਨਾਂ ਨੂੰ ਫਾਇਦਾ ਸੀ ਉਸ ਚੀਜ਼। ਮੈਂ ਇਹੀ ਗੱਲ ਕਹਿਣ ਜਾ ਰਿਹਾ ਸੀਗਾ ਕਿ ਇਹ ਇਹ ਚੀਜ਼ ਦਾ ਇਹਨਾਂ ਨੂੰ ਫਾਇਦਾ ਮਿਲ ਸਕਦਾ ਸੀ।
ਹਾਂ, ਅੱਜ ਅੱਜ ਹੁਣ ਸੁਖਬੀਰ ਸਿੰਘ ਬਾਦਲ ਦਸ ਦਿਨ ਦਾ ਸਮਾਂ ਦੇ ਕੇ ਨਹੀਂ ਟਿਕਟ ਇਸੇ ਨੂੰ ਦੇਣੀ ਹੈ, ਇਹ ਬਿਆਨ ਦੇ ਕੇ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਉਹ ਵੇਲਾ ਲੰਘ ਗਿਆ। ਇਸ ਕਰਕੇ ਮੈਂ ਸਮਝਦਾ ਕਿ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਇਹ ਜਿਹੜੇ ਫੈਸਲੇ ਹੁੰਦੇ ਨਾ, ਔਰ ਮੈਂ ਇੱਕ ਹੋਰ ਤੁਹਾਨੂੰ ਦੱਸਾਂ, ਜੇ ਬਾਦਲ ਸਾਹਿਬ ਹੁੰਦੇ ਤੇ ਉਸੇ ਸ਼ਾਮ ਨੂੰ ਆ ਕੇ ਘਰੇ ਬਹਿ ਜਾਂਦੇ ਵੀ ਕਾਕਾ ਮੈਂ ਤੇਰੇ ਪੈਰੀਂ ਪੱਗ ਰੱਖਦਾ ਪਰ ਤੂੰ ਇਹ ਕੰਮ ਨਾ ਕਰ, ਤੇ ਕੀ ਕਰਦਾ ਜੀ ਡਿੰਪੀ, ਮੈਨੂੰ ਇਹ ਦੱਸੋ।
ਇਹ ਬਾਦਲ ਸਾਹਿਬ ਦੀ ਲਿਆਕਤ ਸੀ।
ਲਿਆਕਤ ਸੀਗੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਉਹ ਆ ਕੇ ਡਿੰਪੀ ਨੂੰ ਬੁਲਾਉਂਦਾ ਵੀ ਨਾ, ਆ ਕੇ ਆਂਟੀ ਦੇ ਗੋਡੇ ਨਾਲ ਬੈਠ ਜਾਂਦਾ ਵੀ ਆਂਟੀ ਹੁਣ ਮੈਨੂੰ ਦੱਸ ਚੰਗਾ, ਮੈਨੂੰ ਖੂਹ 'ਚ ਸਿੱਟ ਦੇ ਜਿੱਥੇ ਸਿੱਟਣਾ, ਮੈਂ ਮੈਂ ਦੱਸ ਕਿਹੜੇ ਖੂਹ 'ਚ ਡਿੱਗਾਂ। ਤੇ ਉਹ ਉਹਨੇ ਆਂਟੀ ਨੇ ਕੀ ਕਹਿਣਾ ਸੀ ਵੀ ਪੁੱਤ ਜੋ ਮਰਜ਼ੀ ਹੋ ਜੇ, ਜਿਵੇਂ ਸੁਖਬੀਰ ਕਹਿੰਦਾ ਉਵੇਂ ਕਰਨੀ ਹੈ। ਤੇ ਇਹ ਹੋ ਸਕਦਾ ਸੀ। ਜਿਸ ਦਿਨ ਮੰਨ ਲਓ ਮੈਂ ਸੁਝਾਅ ਦਿੱਤਾ ਤੇ ਮੈਂ ਅਗਲੇ ਦਿਨ ਯਮੁਨਾ ਨਗਰ ਇੱਕ ਭੋਗ ਸੀ, ਉੱਥੇ ਚੱਲ ਗਿਆ ਸ਼ਾਮ ਨੂੰ, ਮੇਰੀਆਂ ਤਾਂ ਤਖਤੀਆਂ ਤੋੜਨ ਪੈ ਗਏ। ਤੇ ਜੇ ਅਗਲੇ ਦਿਨ ਮੈਨੂੰ ਥੱਲੇ ਬੁਲਾ ਲੈਂਦੇ ਵੀ ਆ ਚੱਲੀਏ, ਮੈਂ ਚੱਲਣਾ ਕਿਸੇ ਪਾਸੇ, ਤੇ ਮੈਂ ਕਿਹੜਾ ਜਵਾਬ ਦਿੰਦਾ?
ਜਵਾਬ
ਇਸ ਕਰਕੇ sukhbir singh badal ਦੀ ਜਿਹੜੀ ਵਰਕਿੰਗ ਹੈ ਨਾ, ਉਹਦੇ ਦਿਮਾਗ 'ਚ ਇਹ ਹੈ ਵੀ ਯਾਰ ਬੰਦੇ ਦਾ ਕੀ ਹੈ, ਬੰਦਾ ਲੱਖ ਵਾਲਾ ਨਹੀਂ ਤਾਂ ਦੋ ਲੱਖ ਵਾਲਾ ਰੱਖ ਲਓ। ਇਹ ਜਿਹੜਾ ਐਟੀਟਿਊਡ ਹੈ ਨਾ, ਇਹਨੇ ਪਾਰਟੀ ਮਾਰਤੀ ਸਾਰੀ।
ਨਹੀਂ, ਇੱਕ ਇਹ ਮਾਡਲ ਜਿਹੜਾ ਇਹ ਜਿੱਦਾਂ ਦਾ ਇੱਕ ਕਹਿ ਲਈਏ ਕਿ ਹੁਣ ਕਾਰਪੋਰੇਟ ਮਾਡਲ ਹੈ ਕਿ ਕੋਈ ਇੱਕ ਜਾਂਦਾ, ਕੋਈ ਗੱਲ ਨਹੀਂ, ਆਪਾਂ ਨਵਾਂ ਉੱਥੇ ਕੰਪਨੀ ਦੇ ਵਿੱਚ ਕੋਈ ਮੈਨੇਜਰ ਬਿਠਾ ਲਾਂਗੇ, ਸੀਈਓ ਲੈ ਆਵਾਂਗੇ ਕੋਈ, ਇਹ ਚੀਜ਼ ਤਾਂ ਫਿਰ ਖਤਰਨਾਕ ਹੈ ਨਾ ਕਿਸੇ ਵੀ ਸੰਗਠਨ ਵਾਸਤੇ।
ਮੈਂ ਉਹੀ ਕਹਿਣਾ ਨਾ, ਅੱਜ ਵੀ ਏਜੰਸੀਆਂ ਹਾਇਰ ਕੀਤੀਆਂ, ਪੰਜ ਪੰਜ ਲੱਖ ਤੇ ਬੰਦੇ ਰੱਖੇ ਐ, ਉਹ ਕਹਿੰਦੇ ਨਹੀਂ ਨਹੀਂ ਤੂੰ ਜਿੱਤ ਸਕਦਾ। ਉਹ ਭਾਈ ਜਿਹੜਾ ਬੰਦਾ ਉੱਥੇ ਫਿਰਦਾ ਬਾਰਾਂ ਸਾਲ ਦਾ, ਲੋਕਾਂ ਨਾਲ ਛਿੱਤਰੋ ਛਿੱਤਰੀ ਹੁੰਦਾ ਫਿਰਦਾ ਹੈ, ਵਿਰੋਧੀ ਪਾਰਟੀਆਂ ਨਾਲ ਲੜਦਾ ਫਿਰਦਾ, ਨੁਕਸਾਨ ਖਾਂਦਾ ਫਿਰਦਾ, ਉਹਦਾ ਕੀ ਕਰੋਗੇ? ਤੂੰ ਜਿੱਤ ਸਕਦਾ। ਪ੍ਰਧਾਨ ਤਾਂ ਪਾਰਟੀ ਦਾ ਵੱਡਾ ਹੀ ਹੁੰਦਾ, ਤਾਂ ਜਿੱਥੇ ਮਰਜ਼ੀ ਖੜ ਜੇ ਉੱਥੇ ਜਿੱਤ ਸਕਦਾ। ਪਰ ਪਰ ਚਲੋ ਚਲੋ ਤੁਸੀਂ ਕਹਿੰਦੇ ਹੋ ਵੀ ਜਿੱਤ ਸਕਦਾ, ਤੇ ਜੇ ਹਾਰ ਗਿਆ ਫਿਰ ਕੀ ਕਰੋਗੇ?
ਸਹੀ।
ਫਿਰ ਕਿਹੜੇ ਗੁੱਝ ਡਿੱਗੋਗੇ? ਫਿਰ ਫਿਰ ਆ ਹੁਣ ਤੇ ਧਾੜੇ ਆਉਣੇ ਵੀ ਮੈਂ ਨਹੀਂ ਪ੍ਰਧਾਨਗੀ ਛੱਡਣੀ, ਫਿਰ ਕਿਹੜੇ ਮੂੰਹ ਨਾਲ ਰੱਖੋਗੇ? ਇਸ ਕਰਕੇ ਇਹ ਸਥਿਤੀ ਖੁਦ ਪੈਦਾ ਕੀਤੀ ਹੈ।
ਇਹ ਇੱਕ ਇਸ ਸਾਰੇ ਐਪੀਸੋਡ 'ਚ ਆਪਾਂ ਇਸ ਤੋਂ ਅੱਗੇ ਵਧਦੇ ਹਾਂ। ਇਸ ਐਪੀਸੋਡ 'ਚ Manpreet Badal ਦਾ ਬੜਾ ਜ਼ਿਕਰ ਆ ਰਿਹਾ। ਢਿੱਲੋਂ ਸਾਹਿਬ ਕਹਿ ਰਹੇ ਆ ਕਿ ਦੇਖੋ ਜੀ, ਮੈਂ ਯਾਰ ਸੀਗਾ sukhbir singh badal ਦਾ, ਮੈਂ ਮਾੜਾ ਨਹੀਂ ਬੋਲਣਾ, ਇਹ ਨਹੀਂ ਹੈ ਉਹ ਨਹੀਂ ਹੈ ਕਿ Manpreet Badal ਕਰਕੇ ਮੈਂ ਗਿਆ। ਤੁਹਾਨੂੰ ਕੀ ਲੱਗਦਾ ਕਿ Manpreet Badal ਬਾਰੇ ਜੋ ਡਿੰਪੀ ਢਿੱਲੋਂ ਖੁਲਾਸੇ ਕਰ ਰਹੇ ਆ ਕਿ ਆਪਸ ਦੇ ਵਿੱਚ ਇਦਾਂ ਹੋ ਰਿਹਾ ਸੀ, ਉਦਾਂ ਹੋ ਰਿਹਾ ਸੀਗਾ, ਕਿ ਲੱਗਦਾ ਹੈ ਤੁਹਾਨੂੰ ਕਿ ਇਸ ਤਰ੍ਹਾਂ ਕਿਤੇ ਨਾ ਕਿਤੇ ਇਹ ਫੈਕਟਰ ਕੰਮ ਕਰ ਗਿਆ ਕਿ ਯਾਰ ਇਨਸਿਕਿਉਰਿਟੀ ਜਿੱਦਾਂ ਹੁੰਦੀ ਹੈ ਕਿਸੇ ਵੀ ਪੋਲੀਟੀਸ਼ੀਅਨ ਨੂੰ ਕਿ ਯਾਰ ਇਹ ਬੰਦਾ ਆ ਗਿਆ, ਮੇਰਾ ਕੱਲ੍ਹ ਨੂੰ ਕੀ ਬਣੂਗਾ?
ਦੇਖੋ, ਇੱਕ ਗੱਲਾਂ ਹੁੰਦੀਆਂ, ਇਹ ਕੋਈ ਬੜਾ ਵੱਡਾ ਫਰਕ ਨਹੀਂ ਪੈਂਦਾ ਗਾ ਕਿਤੇ, ਨਾ ਹੀ ਮੇਰਾ ਖਿਆਲ ਹੈ ਡਿੰਪੀ ਤੇ ਕੋਈ ਫਰਕ ਪੈਣਾ ਸੀ ਜੇ ਇਹ ਗੱਲਾਂ ਪਿਆਰ ਨਾਲ ਤੇ ਪਰਿਵਾਰਕ ਤੌਰ ਤੇ ਇਕੱਠੀਆਂ ਕੀਤੀਆਂ ਜਾਂਦੀਆਂ, ਕੋਈ ਔਖਾ ਕੰਮ ਨਹੀਂ ਸੀਗਾ। ਪਰ ਇੱਕ ਹੁਕਮ ਚਾੜਨਾ ਕਿ ਤੂੰ ਫਲਾਣੇ ਥਾਂ ਚੱਲ ਜਾ ਤੇ ਫਲਾਣੇ ਨੇ ਇੱਥੇ ਆਉਣਾ, ਉਹ ਉਹ ਕਿਸੇ ਨੂੰ ਬਰਦਾਸ਼ਤ ਨਹੀਂ ਹੁੰਦਾ। ਮੈਂ ਇੱਕ ਬੇਨਤੀ ਕਰਾਂ ਕਿ ਗੱਲਾਂ ਇਹ ਜਿਹੜੀਆਂ ਬਾਈ ਜੀ ਡਿੰਪੀ ਨੇ ਕੀਤੀਆਂ, ਉਹ ਲਗਭਗ ਸਾਰੀਆਂ ਸੱਚੀਆਂ, ਟਾਈਮਿੰਗ ਦਾ ਜ਼ਰੂਰ ਫਰਕ ਹੈ। ਮੈਂ ਇੱਕ ਬੇਨਤੀ ਕਰ ਦਿਆਂ ਨਾ, ਕਿਉਂਕਿ ਜਦੋਂ ਕਾਂਗਰਸ ਛੱਡਣੀ ਸੀ ਸਾਹਿਬ ਮਨਪ੍ਰੀਤ ਸਿੰਘ ਬਾਦਲ ਨੇ, ਤੇ ਉਦੋਂ ਸ਼੍ਰੋਮਣੀ ਅਕਾਲੀ ਦਲ 'ਚ ਉਹਨਾਂ ਦਾ ਆਉਣਾ ਤੈਅ ਸੀ।
ਜੀ। Manpreet Badal ਨਾਲ ਗੱਲ ਚੱਲ ਰਹੀ ਸੀ,
ਜਦੋਂ ਕਾਂਗਰਸ 'ਚ ਸੀਗੇ, ਜਦੋਂ ਪਤਾ ਸੀ ਵੀ ਰਾਹੁਲ ਗਾਂਧੀ ਦੀ ਯਾਤਰਾ ਲੰਘੀ, ਉਦੋਂ ਜਦੋਂ ਮੰਨ ਲਓ ਰਾਹੁਲ ਗਾਂਧੀ ਦੀ ਯਾਤਰਾ 'ਚ ਵੀ ਪਾਰਟਿਸਿਪੇਟ ਨਹੀਂ ਕੀਤਾ, ਤੇ ਇਹ ਤਾਂ ਪਿੰਡ ਦੇ ਮੈਂਬਰ ਪੰਚਾਇਤ ਨੂੰ ਵੀ ਪੋਲਿਟਿਕਸ ਆਉਂਦੀ ਸੀ ਸਮਝ ਵੀ ਇਹਦਾ ਮਤਲਬ ਇਹ ਛੱਡੂਗਾ, ਜਾਂ ਅਗਲੇ ਕੱਢ ਦੇਣਗੇ ਜਾਂ ਉਹ ਛੱਡੂਗਾ, ਦੋਵਾਂ 'ਚ ਇੱਕ ਗੱਲ ਤੈਅ ਸੀ।
ਬਿਲਕੁਲ ਬਿਲਕੁਲ ਕਸ਼ਮੀਰ ਨੂੰ ਜਾ ਰਹੀ ਸੀ ਯਾਤਰਾ, Manpreet Badal ਜਾ, ਤਾਂ ਤਾਂ ਉਸ ਵੇਲੇ ਗੱਲ ਚੱਲੀ
ਉਸ ਵੇਲੇ ਗੱਲ ਚੱਲੀ ਸੀ ਕਿ Manpreet Badal ਨੂੰ ਪਾਰਟੀ 'ਚ ਲਿਆਂਦਾ ਜਾਵੇ, ਤੇ ਗਿਣੇ ਮਿੱਥੇ ਢੰਗ ਨਾਲ ਚਾਰ ਪੰਜ ਬੰਦਿਆਂ ਨੇ ਪਲੈਨਿੰਗ ਕਰਕੇ ਉਸ ਜੁਆਇਨਿੰਗ ਨੂੰ ਤਾਰਪੀਡੋ ਕੀਤਾ।
ਜੀ। ਇਹ ਇਹ ਗੱਲਾਂ ਬਾਈ ਦੀਆਂ, ਬਾਈ ਦੇ ਐਂਡ ਦੇ ਵਿੱਚ ਇਹ, ਹਾਂਜੀ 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 ਬਾਈ ਦੇ ਵਿੱਚ ਮੈਂ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਬਾਈ ਦੇ ਐਂਡ ਵਾਲੀਆਂ ਗੱਲਾਂ ਨੇ, ਤੇਈ ਚੋਂ ਜਾ ਕੇ ਤੇਈ ਦੀ ਸ਼ੁਰੂਆਤ ਚੋਂ ਯਾਤਰਾ ਖਤਮ ਹੋ ਜਾਂਦੀ ਹੈ ਜੀ।
ਮੈਨੂੰ ਮਹੀਨਾ ਨਹੀਂ ਯਾਦ ਜੀ, ਮੈਂ ਮੈਂ ਤੁਹਾਨੂੰ ਕਹਿ ਤੇ ਜਦੋਂ ਵੀ ਖਤਮ ਹੁੰਦੀ ਹੈ ਜੀ, ਖਤਮ ਹੋਣ ਦੇ ਦਿਨਾਂ ਦੀਆਂ ਗੱਲਾਂ, ਜਮਾਂ ਉਸੇ ਦਿਨਾਂ ਦੀਆਂ ਖਤਮ, ਜਦੋਂ ਸਮਝ ਲਓ ਰਾਹੁਲ ਪੰਜਾਬ ਚੋਂ ਲੰਘ ਗਏ, ਉਹਨਾਂ ਦਿਨਾਂ ਦੀਆਂ ਗੱਲਾਂ, ਹਲੇ ਯਾਤਰਾ ਖਤਮ ਨਹੀਂ ਸੀ ਹੋਈ, ਤਾਂ ਉਹਨਾਂ ਦਿਨਾਂ 'ਚ ਤਾਂ ਗੱਲ ਚੱਲੀ ਸੀ।
ਬਿਲਕੁਲ ਬਿਲਕੁਲ ਜੀ ਜੀ ਬਿਲਕੁਲ ਜੀ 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 ਬਿਲਕੁਲ ਬਿਲਕੁਲ ਦਰੁਸਤ ਦਰੁਸਤ ਹੈ
ਔਰ ਉਹਨਾਂ ਦਿਨਾਂ 'ਚ ਗੱਲ ਇਹ ਵੀ ਮਤਲਬ ਚੱਲੀ ਸੀ ਕਿ ਚਲੋ ਜੇ ਆਪਾਂ ਮਤਲਬ ਸੀਟ ਖਾਲੀ ਤਲਵੰਡੀ ਹੁੰਦੀ ਹੈ ਜਿਹੜੀ ਕਿ ਉਦੋਂ ਚਰਚਾ ਸੀ, ਤਾਂ ਫਿਰ ਇਹਨੂੰ ਉੱਥੇ ਐਡਜਸਟ ਕਰ ਦਾਂਗੇ।
ਜੀ।
ਇਹ ਗੱਲਾਂ ਇੰਟਰਨਲ ਸੀਗੀਆਂ ਜਿਹੜੀਆਂ ਹੁਣ ਡਿੰਪੀ ਨੇ ਦੱਸੀਆਂ ਤੇ ਮੈਂ ਤਾਂ ਦੱਸ ਰਿਹਾ, ਨਹੀਂ ਤਾਂ ਮੈਂ ਤਾਂ ਬੜੇ ਦਿਨਾਂ ਦਾ ਬੋਲਦਾ, ਮੈਂ ਬੋਲ ਸਕਦਾ ਸੀ।
ਜੀ, ਮਤਲਬ ਕਿ ਵੀ ਜੀ ਹਾਂ ਜੀ, ਉਹ ਤਾਂ ਔਨ the record ਆ ਗਈਆਂ, ਉਹ ਤਾਂ ਔਨ the record ਆ ਗਈਆਂ ਵੀ ਗਿੱਦੜਬਾਹਾ ਉੱਤੋਂ ਇਹਨਾਂ ਨੂੰ ਸ਼ਿਫਟ ਕਰ ਦਿਆਂਗੇ ਉੱਥੇ
ਪਰ ਨਹੀਂ, ਜਿਹੜੀਆਂ ਜਿਹੜੀਆਂ ਗੱਲਾਂ ਇੱਕ ਦੇਖੋ ਜਿੱਥੇ ਕਰ ਦਿਆਂਗੇ, ਦੋਨਾਂ ਚੋਂ ਕੀਤਾ ਜਾ ਸਕਦਾ ਸੀ, ਕੋਈ ਔਖੀ ਗੱਲ ਨਹੀਂ। ਪਰ ਦੋਨਾਂ ਨੂੰ ਹੀ ਬਿਠਾ ਕੇ ਕਿਹਾ ਜਾ ਸਕਦਾ ਸੀ ਵੀ ਯਾਰ ਤੁਸੀਂ ਦੱਸੋ, ਤੁਸੀਂ ਆਪਸ ਹੀ ਫੈਸਲਾ ਕਰ ਲਓ ਕਿਹੜੇ ਨੇ ਕਿੱਥੇ ਜਾਣਾ।
ਐਡਜਸਟ।
ਹੋ ਸਕਦਾ ਸੀ, ਕੋਈ ਔਖਾ ਕੰਮ ਨਹੀਂ ਸੀ। ਨਾ ਡਿੰਪੀ ਮਨਪ੍ਰੀਤ ਤੋਂ ਬਾਹਰ ਹੋਣਾ ਸੀ, ਨਾ ਮਨਪ੍ਰੀਤ ਤੋਂ ਡਿੰਪੀ ਬਾਹਰ ਹੋਣਾ ਸੀ, ਨਾ ਉਹ ਹੋਣਾ ਸੀ, ਦੋਨੇ ਇੱਕੋ ਗੱਲ ਸੀ। ਮੈਨੂੰ ਲੱਗਦਾ ਇਹ ਮਿਸ ਹੈਂਡਲਿੰਗ ਹੋ ਰਹੀ ਹੈ। ਮਤਲਬ ਜਿਹੜਾ ਉਹੀ ਡਿਕਟੇਟਰਾਂ ਨਾਲ ਦਿਮਾਗ 'ਚ ਜਚਿਆ ਹੋਇਆ ਨਾ ਵੀ ਕੋਈ ਨਹੀਂ ਜਿਹੜਾ ਮੈਂ ਕਹਿਤਾ, ਇੱਕ ਰਾਜਾਸ਼ਾਹੀ ਬਣੀ ਹੋਈ ਹੈ, ਉਹ ਉਹ ਮਾੜੀ ਹੈ। ਪਾਰਟੀ ਦੇ ਵਿੱਚ ਜਿਹੜਾ ਹੁੰਦਾ ਨਾ, ਦੇਖੋ ਪਾਰਟੀ ਦੇ ਵਿੱਚ ਪਾਰਟੀ ਚਲਾਉਣ ਲਈ ਤੁਹਾਨੂੰ ਜਿੱਥੇ ਦਿਲ ਵੱਡਾ ਰੱਖਣਾ ਪੈਂਦਾ, ਉੱਥੇ ਦਿਮਾਗ ਖੋਲ ਕੇ ਰੱਖਣਾ ਪੈਂਦਾ।
ਇਹ ਗੱਲ
ਦਿਮਾਗ ਤੁਹਾਡਾ ਇਕੱਲੇ ਜੇ ਬਿਜ਼ਨਸ 'ਚ ਖੁੱਲੂਗਾ ਤੇ ਪਾਰਟੀ ਲਈ ਤੁਸੀਂ ਕਹਿੰਦੇ ਹੋ ਵੀ ਜਿਹੜਾ ਮੈਂ ਕਹਿਤਾ ਉਹ ਪਾਰ ਹੀ ਹੋਊਗਾ, ਉਹ ਨਹੀਂ ਹੁੰਦਾ ਹਮੇਸ਼ਾ। ਹਮੇਸ਼ਾ ਕਾਠ ਦੀ ਹਾਂਡੀ ਨਹੀਂ ਚੜ੍ਹਦੀ ਗੀ। ਇੱਕ ਗੱਲ ਹੈ ਕਿ ਬਾਦਲ ਸਾਹਿਬ ਦੇ ਹੁੰਦਿਆਂ ਜਾਂ ਬਾਦਲ ਸਾਹਿਬ ਕਈ ਵਾਰੀ ਗੱਲ ਕੋਈ ਵਿਗੜਦੀ ਤੇ ਉਹ ਸਾਂਭ ਵੀ ਜਾਂਦੇ ਸੀਗੇ, ਪਰ ਹੁਣ ਹਾਲਾਤ ਹੋਰ ਹੋ ਗਏ ਆ। ਇਸ ਕਰਕੇ ਮੈਂ ਸਮਝਦਾ ਕਿ ਬੜਾ ਅਨਫੋਰਚੂਨੇਟ ਹੈ।
ਨਹੀਂ, ਜੋ ਜੋ ਨਿਰਣੇ ਲਏ ਜਾ ਰਹੇ ਆ ਬਰਾੜ ਸਾਹਿਬ, ਮੈਂ ਮਤਲਬ ਕਿ ਇਹਨਾਂ ਨੂੰ ਦੇਖਿਆ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਉਹਨਾਂ ਟਾਈਮਾਂ 'ਚ ਜਦੋਂ ਅਸੀਂ ਸਕੂਲ ਪਾਸ ਆਊਟ ਹੋਏ, ਉਦੋਂ ਤੋਂ ਸਿਆਸਤ 'ਚ ਆ ਗਏ, ਜਦੋਂ ਕੇਂਦਰੀ ਮੰਤਰੀ ਬਣਦੇ ਆਪਣੇ ਪਿੰਡਾਂ 'ਚ ਆਮ ਵਿਚਰਦੇ ਸਨ। ਅੱਜ ਜੇ ਉਸ ਟਾਈਮ ਤੋਂ ਦੇਖੀਏ ਤੇ ਲਗਭਗ ਤੀਹ ਸਾਲ ਬੱਤੀ ਸਾਲ ਮੈਨੂੰ ਵੇਖਦੇ ਨੂੰ ਹੋ ਗਏ ਆ। ਕੀ ਤਜਰਬਾ ਜਿਹੜਾ ਹੁੰਦਾ ਪੋਲੀਟੀਕਲੀ ਤਜਰਬਾ, ਉਹਦੀ ਘਾਟ ਹੈ, ਹਾਲੇ ਵੀ ਘਾਟ ਹੈ, ਜਾਂ ਜਿਹੜੇ ਉਹ ਨਿਰਣੇ ਬਣ ਰਹੇ ਆ, ਚਲੋ ਮੈਂ ਕਿਸੇ ਦੇ ਪਰਿਵਾਰਕ ਜੀਵਨ 'ਚ ਨਹੀਂ ਜਾਣਾ ਚਾਹੂੰਗਾ, ਜਿਹੜੇ ਨਿਰਣੇ ਬਣ ਰਹੇ ਆ ਕਿ ਕੀ ਉਹ ਆਜ਼ਾਦਾਨਾ ਢੰਗ ਦੇ ਨਾਲ ਖੁਦ ਨਹੀਂ ਬਣਾ ਪਾ ਰਹੇ, ਜਾਂ ਉਹਨਾਂ ਦੇ ਕੋਲ ਜਿਹੜੀ ਨਿਰਣੇ ਬਣਾਉਣ ਵਾਲੀ ਟੀਮ ਹੈ ਜਿਹੜੀ ਵੀ ਉਹ ਕਲੈਕਟਿਵਲੀ ਉਹ ਐਫਰਟਸ ਨਹੀਂ ਜੱਚ ਰਹੀਆਂ ਉਹਨਾਂ ਦੇ, ਮਤਲਬ ਕਿ ਸਹੀ ਫੈਸਲੇ ਨਹੀਂ ਜਾ ਰਹੇ। ਕੀ ਕੀ ਲੱਗਦਾ ਕੀ ਹੈ ਤੁਹਾਨੂੰ ਕਿ ਇਹ ਨਿਰਨ ਦੇਖੋ ਬੜੀ ਸਿੰਪਲ ਗੱਲ ਹੈ, ਤੁਸੀਂ ਹੋ ਮੈਂ ਆ, ਆਪਾਂ ਜੋ ਆ ਜਿੱਥੇ ਆ ਨਿਰਣਿਆਂ ਕਰਕੇ ਹੀ ਆ। ਜੇ ਦਸ ਸਾਲ ਬਾਅਦ ਜਾਵਾਂਗੇ ਤੇ ਜਿੱਥੇ ਖੜੇ ਹੋਵਾਂਗੇ ਨਿਰਣਿਆਂ ਕਰਕੇ ਆ। ਜੇ ਨਿਰਣੇ ਹੀ ਸਿਖਰਲੀ ਲੀਡਰਸ਼ਿਪ ਦੇ ਸਹੀ ਨਹੀਂ ਜਾ ਰਹੇ ਤਾਂ ਫਿਰ ਕਿਤੇ ਨਾ ਕਿਤੇ ਸੋਚਣ ਵਿਚਾਰਨ ਦਾ ਵਿਸ਼ਾ ਕਿ ਉਹ ਸਲਾਹ ਮਸ਼ਵਰਾ ਕਿੱਥੋਂ ਹੋ ਰਿਹਾ ਹੈ।
ਦੇਖੋ ਹੁਣ ਕੱਲ ਸੁਖਬੀਰ ਸਿੰਘ ਬਾਦਲ ਨੂੰ ਇਹ ਕਹਿਣਾ ਪਿਆ, ਜਦੋਂ ਹਰੇਕ ਵਰਕਰ ਨੇ ਕਹਿਤਾ ਤੁਸੀਂ ਲੜੋ, ਤੇ ਉਹਨਾਂ ਨੇ ਕਿਹਾ ਵੀ ਜੋ ਹੁਕਮ ਹੋਇਆ ਮੇਰਾ ਸਿਰ ਮੱਥੇ।
ਜੀ ਜੀ,
ਸਮਝ ਗਏ ਨਾ ਜੀ? ਇਹ ਹੈ ਵਰਕਰਾਂ ਦੀ ਰਾਏ।
ਰਾਈਟ।
ਫੈਸਲੇ ਕਰਦੇ ਆ ਪਰਿਵਾਰਕ ਫੀਡਬੈਕ ਲੈ ਕੇ, ਕਿਉਂਕਿ ਪਬਲਿਕ ਦੀ ਫੀਡਬੈਕ ਤਾਂ ਅਸੀਂ ਲੈਂਦੇ ਹੀ ਨਹੀਂ।
ਹੂੰ
ਜਿਹੜੇ ਚਾਰ ਪੰਜ ਸਾਡੇ ਨੇੜੇ ਹੈ ਜਾਂ ਜਿਹਨੂੰ ਮੈਨੇਜ ਕਰਦੇ ਆ, ਮੈਂ ਮੈਂ ਮਤਲਬ ਕਿੱਥੋਂ ਦੀਆਂ ਗੱਲਾਂ ਦੱਸਾਂ ਕਿ ਜਦੋਂ ਕੋਈ ਫੈਸਲਾ ਜੇ ਡਿਪਟੀ ਮੁੱਖ ਮੰਤਰੀ ਹੁੰਦੇ ਆ ਵੀ ਉਹਨਾਂ ਤੋਂ ਕਰਾਉਣਾ ਸੀ, ਤੇ ਸਵੇਰੇ ਉੱਠ ਕੇ ਚਾਰ ਪੰਜ ਬੰਦੇ ਫੋਨ ਕਰਨ ਤੇ ਲਾਏ ਹੁੰਦੇ ਸੀ ਜਿਹੜੇ ਬੰਦੇ ਨੇ ਫੈਸਲੇ ਕਰਾਉਣੇ ਹੁੰਦੇ ਸੀ ਵੀ ਯਾਰ ਤੂੰ ਫਲਾਨੀ ਗੱਲ ਕਹੀਂ, ਤੂੰ ਫਲਾਨੀ ਕਹੀਂ, ਫਲਾਨੀ ਕਹੀਂ। ਜਦੋਂ ਉੱਠਦੇ ਨੂੰ ਪੰਜ ਬੰਦੇ ਜਿਹੜੇ ਫੀਡਬੈਕ ਦੇਣਗੇ, ਸੁਖਬੀਰ ਸਿੰਘ ਬਾਦਲ ਨੂੰ ਲੱਗਦਾ ਸੀ ਆਹੀ ਸਹੀ ਹੈ, ਤੇ ਉਹ ਉਵੇਂ ਫੈਸਲਾ ਕਰਦਾ ਸੀ, ਥੱਲੇ ਦੂਜੇ ਭਾਵੇਂ ਚੀਕਾਂ ਮਾਰੀ ਜਾਂਦੇ।
ਹੂੰ
ਇਹ ਹੁੰਦਾ ਰਿਹਾ। ਫਿਰ ਇਹੀ ਕੰਮ ਪਾਰਟੀ 'ਚ ਚੱਲ ਪਿਆ।
ਅੱਜ ਉਹ ਪਾਰਟੀ ਦੇ ਵਿੱਚ ਉਹ ਤਾਕਤਾਂ ਥੋੜ੍ਹੀਆਂ ਖੁੰਡੀਆਂ ਹੋ ਕੇ ਤੇ ਖੱਬੇ ਸੱਜੇ ਹੋਈਆਂ ਤੇ ਹੁਣ ਉਹ ਪਰਿਵਾਰ 'ਚ ਚੱਲ ਪਿਆ। ਜਦੋਂ ਵੀ ਕਿਤੇ ਪਰਿਵਾਰਕ ਰਾਜ ਪਰਿਵਾਰ ਭਾਰੀ ਪੈਂਦਾ ਰਾਜਨੀਤੀ ਤੇ, ਉਦੋਂ ਪਾਰਟੀ ਦਾ ਨੁਕਸਾਨ ਹੋਣਾ ਹੀ ਹੋਣਾ, ਇਹ ਤੈਅ ਹੈ।
ਅਸਲ ਪਰਿਵਾਰਵਾਦ ਦੀ ਭਾਸ਼ਾ ਇਹ ਹੈ ਕਿ ਜਦੋਂ ਨਿਰਣੇ ਵੀ ਜਿਹੜੇ ਆ ਫਿਰ ਉਹ ਇਸ ਤਰ੍ਹਾਂ ਨਿਕਲ।
ਉਹ ਕੁਦਰਤੀ ਹੈ ਨਾ, ਪਰਿਵਾਰ ਭਾਰੀ ਪੈਣ ਦਾ ਮਤਲਬ ਫੈਸਲਿਆਂ ਦੇ ਵਿੱਚ ਦਖਲ ਹੋ ਗਿਆ ਨਾ।
ਹੂੰ
ਮੇਰਾ ਸਰਦਾਰ ਮਨਪ੍ਰੀਤ ਸਿੰਘ ਬਾਦਲ ਨਾਲ ਵਾਲ ਜਿੰਨਾ ਵੀ ਫਰਕ ਨਹੀਂ ਪਿਆ ਜ਼ਿੰਦਗੀ 'ਚ ਕਦੇ।
ਜੀ।
ਜਿੱਦਣ ਪਰਿਵਾਰ ਥੋੜ੍ਹਾ ਜਿਹਾ ਭਾਰੀ ਪਿਆ ਤੇ ਸਾਡੇ 'ਚ ਫਰਕ ਕੀ ਆਇਆ, ਅਸੀਂ ਤਾਂ ਟੁੱਟ ਹੀ ਗਏ।
ਹਾਂ, ਤੁਹਾਡੀ ਤਾਂ ਬਹੁਤ ਯਾਰੀ, ਗੂੜ੍ਹੀ ਯਾਰੀ ਸੀ ਤੁਹਾਡੀ।
ਇਸੇ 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 ਤਰ੍ਹਾਂ ਦੇ ਹਾਲਾਤ ਹੁਣ ਆ ਗਏ, ਜਿੱਥੇ ਪਰਿਵਾਰ ਦੇ ਫੈਸਲੇ ਆਉਣ ਲੱਗ ਗਏ ਤੇ ਉੱਥੇ ਸਮਝ ਲਓ ਫਿਰ ਫਿਰ ਉੱਥੇ ਚਰਨਜੀਤ ਤਾਂ ਕੁਝ ਵੀ ਨਹੀਂ। ਤੁਸੀਂ ਇੱਕ ਸ਼ੁਰੂ 'ਚ ਸ਼ਬਦ ਵਰਤਿਆ ਸੀ, ਮੈਂ ਤੁਹਾਨੂੰ ਦਰੁਸਤ ਕਰ ਦਿਆਂ, ਨਾ ਉਹਨਾਂ ਦਾ ਕੋਈ ਮਿੱਤਰ ਹੈ ਤੇ ਨਾ ਉਹਨਾਂ ਦਾ ਕੋਈ ਸਾਥੀ ਸਮਝ ਲੈ ਕੋਈ।
ਜੀ ਜੀ।
ਜੇ ਕੋਈ ਭੁਲੇਖੇ 'ਚ ਨਾ ਸੁਖਬੀਰ ਸਿੰਘ ਜਿਹੜੇ ਨਾਲ ਫਿਰਦੇ ਹੋਣ ਉਹ ਵੀ ਭੁਲੇਖੇ 'ਚ ਹੈ।
ਅੱਛਾ, ਅਸੀਂ ਭੁਲੇਖੇ 'ਚ, ਗਫਲਤ 'ਚ ਹੈ।
ਮੈਂ ਤੁਹਾਨੂੰ ਇੱਕ ਦੱਸਦਾ, ਮੈਂ ਕਦੇ ਨਹੀਂ ਸਮਝਿਆ, ਮੈਂ ਕਦੇ ਨਹੀਂ ਸਮਝ ਹੰਡਰਡ ਪਰਸੈਂਟ ਵੱਡੀ ਕਹਿ ਰਿਹਾ, ਉਹ ਹੋਰ ਦੁਨੀਆ 'ਚ ਵਸਣ ਵਾਲੇ ਲੋਕ ਸਮਝਦੇ ਆਪਣੇ ਆਪ ਨੂੰ।
ਜੀ ਜੀ, ਵੱਡੀ ਗੱਲ ਕਹਿ ਰਹੇ ਹੋ ਤੁਸੀਂ, ਵੱਡੀ ਗੱਲ ਕਹਿ ਰਹੇ।
ਮੈਂ ਤੁਹਾਨੂੰ ਸੱਚੀ ਗੱਲ ਦੱਸਦਾ, ਇਹੀ ਫਰਕ ਪੈ ਗਿਆ। ਬਾਦਲ ਸਾਹਿਬ ਨਹੀਂ ਸੀ ਸਮਝਦੇ, ਸਮਝਦੇ ਹੁੰਦੇ ਸੀ ਪਰ ਅਹਿਸਾਸ ਨਹੀਂ ਹੋਣ ਦਿੰਦੇ ਸੀ।
ਹੂੰ, ਆਪਣਾ ਹੱਥ ਦੇਣੀ ਹੈ।
ਮੈਂ ਤੁਹਾਨੂੰ ਇੱਕ ਹੋਰ ਗੱਲ ਕਰਾਂ, ਇਸ ਕਰਕੇ ਸਾਧ ਸੁਖਬੀਰ ਸਿੰਘ ਬਾਦਲ ਦਾ ਮਿੱਤਰ ਜੇ ਮਿੱਤਰਾਂ 'ਚੋਂ ਗਿਣਿਆ ਜਾਂਦਾ ਸੀ ਤਾਂ ਕਿਰਨਵੀਰ ਕੰਗ ਸੀ, ਉਹ ਹੈ ਨਹੀਂ। ਮਿੱਤਰਾਂ 'ਚੋਂ ਗਿਣਿਆ ਜਾਂਦਾ ਸੀ ਗੁਰਪ੍ਰੀਤ ਭੱਟੀ ਸੀ, ਉਹ ਹੈ ਨਹੀਂ। ਮਿੱਤਰਾਂ 'ਚੋਂ ਗਿਣਿਆ ਜਾਂਦਾ ਸੀ ਕੁਸ਼ਲਦੀਪ ਕਿੱਕੀ ਸੀ, ਉਹ ਹੈ ਨਹੀਂ। ਮਿੱਤਰਾਂ 'ਚੋਂ ਗਿਣਿਆ ਜਾਂਦਾ ਸੀ ਡਿੰਪੀ, ਉਹ ਹੈ ਨਹੀਂ। ਮਿੱਤਰਾਂ 'ਚੋਂ ਗਿਣਿਆ ਜਾਂਦਾ ਸੀ ਨਕਈ, ਉਹ ਹੈ ਨਹੀਂ। ਮੈਂ ਕਿੰਨਿਆਂ ਦੇ ਨਾਂ ਲਵਾਂ ਯਾਰ? ਮਤਲਬ ਮਿੱਤਰ ਕੋਈ ਛੱਡਿਆ ਹੀ ਨਹੀਂ, ਕਿਉਂਕਿ ਮਿੱਤਰਾਂ ਨੂੰ ਤਾਂ ਫਿਰ ਮਿੱਤਰ ਮਿੱਤਰ ਤਾਂ ਮਿੱਤਰਾਂ ਵਾਲੀ ਗੱਲ ਕਰਨਗੇ। ਉਹ ਕਹਿੰਦੇ ਮੈਂ ਬਹੁਤ ਵੱਡਾ ਹੋ ਗਿਆ ਯਾਰ, ਤੁਸੀਂ ਮਿੱਤਰਾਂ ਵਾਲੀ ਗੱਲ ਕਿਉਂ ਕਰਦੇ ਹੋ? ਇਸੇ ਇਸੇ ਮਿੱਤਰਤਾ ਹੀ ਦੇ ਪੰਗੇ ਕਰਕੇ ਹੀ ਮੈਨੂੰ ਲੱਗਦਾ ਡਿੰਪੀ ਰਗੜਿਆ ਗਿਆ। ਇਸ ਕਰਕੇ ਉਹਨੇ ਤਾਂ ਖੈਰ ਲੀਡਰ ਵੀ ਮੰਨਿਆ ਹੋਇਆ ਸੀ, ਇਹ ਨਹੀਂ ਗੱਲ ਨਹੀਂ ਮੰਨਿਆ ਸੀ। ਇਸ ਕਰਕੇ ਜੇ ਕੋਈ ਭੁਲੇਖੇ 'ਚ ਫਿਰੇ, ਜਿਵੇਂ ਤੁਸੀਂ ਕਿਹਾ ਉਹਨਾਂ ਦੇ ਮਿੱਤਰ ਰਹੇ ਹੋ, ਸਾਥੀ ਰਹੇ, ਇਹ ਕੋਈ ਨਹੀਂ, ਸਿਰਫ ਉਹਨਾਂ ਨੇ ਬਾਅਦ 'ਚ ਮੇਰੇ ਲਈ ਤੁਹਾਨੂੰ ਵਰਤੇ ਤਾਂ ਹੈ ਸਾਰੇ ਬੰਦੇ ਨੇ, ਉਹ ਤਾਂ ਕਰਿੰਦਾ ਸੀ। ਜਿਹੜੇ ਬੰਦੇ ਦੀ ਸੋਚ ਹੀ ਦਿਮਾਗ 'ਚ ਐਸਾ ਕੂੜਾ ਭਰਿਆ ਹੈ ਕਿ ਮੁਫਤ 'ਚ ਘਰੋਂ ਖਾ ਕੇ ਕੰਮ ਕਰਨ ਵਾਲਾ ਬੰਦੇ ਨੂੰ ਕਰਿੰਦਾ ਸਮਝਦੇ ਹੋਣ, ਉਹ ਵੋਟਰ ਨੂੰ ਕੀ ਸਮਝਦਾ ਹੋਊਗਾ? ਤੁਸੀਂ ਇਹ ਦੱਸੋ। ਇਹ ਤਾਂ ਮਤਲਬ ਉਹਦੀਆਂ ਇਮੋਸ਼ਨਲ ਨਾਲ ਤੁਸੀਂ ਖੇਡ ਰਹੇ ਹੋ।
ਨਹੀਂ ਨਹੀਂ,
ਇਸ ਕਰਕੇ ਇਹ ਇਹ ਭੁਲੇਖਾ ਕਿਸੇ ਹੋਰ ਨੂੰ ਹੋਵੇ ਤਾਂ ਹੋਵੇ,
ਮਤਲਬ ਕਿ ਇੱਥੇ ਯਾਰੀ ਦੋਸਤੀ ਜਾਂ ਇਹਨਾਂ ਚੀਜ਼ਾਂ ਦੀ ਕੋਈ ਕਦਰ ਨਹੀਂ ਹੈ, ਕੋਈ ਕੀਮਤ ਨਹੀਂ।
ਕੋਈ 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 ਗੱਲ ਨਹੀਂ। ਇਹ ਤਾਂ ਪੋਲਿਟਿਕਸ ਪੋਲਿਟਿਕਸ ਹੈ ਹੀ ਵੱਡੀ ਜੀ।
ਬੜੀ ਵੱਡੀ ਗੱਲ ਕਹਿ ਰਹੇ ਤੁਸੀਂ, ਵੱਡੀ ਗੱਲ।
ਮੇਰੇ ਨਾਲ ਬਹਿਸ ਕਰ ਲੇ, ਮੈਂ ਘੰਟਿਆਂ ਬੱਧੀ ਬਹਿਸ ਕਰ ਸਕਦਾ, ਜਿਹੜਾ ਮਰਜ਼ੀ ਬੰਦਾ ਕਰ ਲੇ, ਇਹਨਾਂ ਦੇ ਨਾਲ ਵਾਲਾ ਕਰ ਲੇ, ਖੁਦ ਕਰ ਲੈਣ।
ਚਲੋ ਚਲੋ।
ਇਹ ਸੱਚਾਈ ਹੈ, ਕੌੜੀ ਸੱਚਾਈ।